ਅੱਜ ਵਾਲਮੀਕੀ ਸੁਧਾਰ ਸਭਾ ਦੇ ਮੁੱਖ ਸੇਵਾਦਾਰ ਬਾਬਾ ਪੰਕਜ ਨਾਥ ਜੀ ਸ਼ੇਰਗਿੱਲ ਅਤੇ ਸੰਤ ਸਮਾਜ ਦੇ ਸਤਿਕਾਰਯੋਗ ਬਾਬਾ ਮੱਗਰ ਨਾਥ ਜੀ ਦੀ ਅਗਵਾਈ ਹੇਠ ਪਰਮਜੀਤ ਸਿੰਘ ਪੰਮਾ ਦੀਆਂ ਮੰਗਾਂ ਨੂੰ ਲੈ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਸਮਾਜ ਦੇ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਅਤੇ ਭਰੋਸਾ ਦਿਵਾਇਆ ਕਿ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰ ਦਿੱਤਾ ਜਾਵੇਗਾ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਹੱਕਾਂ ਲਈ ਜੋ ਲੜਦੇ ਲੋਕ, ਵਾਲਮੀਕ ਸ਼ਕਤੀ ਯੋ ਬੋਲੇ।
ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਦਾਸ ਪੰਕਜਨਾਥ ਸ਼ੇਰਗਿੱਲ, ਜਿਹੜਾ ਕਿ ਸਾਡੇ ਸਮਾਜ ਦੇ ਮਸਲਿਆਂ ਨੂੰ ਲੈ ਕੇ ਸ਼ਨੀਵਾਰ ਨੂੰ ਇੱਕ ਮੈਸੇਜ ਲਾਇਆ ਸੀ ਸਮੂਹ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਸੀਪੀ ਸਾਹਿਬ ਨਾਲ ਮੀਟਿੰਗ ਕਰਨੀ ਹੈ ਸਮਾਜ ਦੇ ਮਸਲਿਆਂ ਤੇ। ਪਰ ਸੀਪੀ ਸਾਹਿਬ ਵੱਲੋਂ ਅਸੀਂ ਰਾਈਟ 11 ਵਜੇ ਇੱਥੇ ਸਾਰੇ ਸਮਾਜ ਦੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚ ਗਏ ਆ। 30 ਤੋਂ 40 ਜਥੇਬੰਦੀਆਂ ਦੇ ਜਿਹੜੇ ਆਗੂ ਇੱਥੇ ਹਾਜ਼ਰ ਹੋਏ ਆ। ਪਰ ਸੀਪੀ ਸਾਹਿਬ ਵੱਲੋਂ ਕਿ ਜਿਹੜਾ ਪਹਿਲਾਂ ਜਿਹੜਾ ਧਰਨਾ ਲਾਉਣ ਦਾ ਕਾਰਨ ਮੌਕੇ ਤੇ ਬਣਿਆ, ਕਿਉਂਕਿ ਸੀਪੀ ਸਾਹਿਬ ਨੇ ਕਹਿੰਦੇ ਮਿਲਣ ਤੋਂ ਨਾ ਕਰ ਦਿੱਤੀ ਗਈ ਆ ਔਰ ਬਾਅਦ ਵਿੱਚ ਜਿਹੜਾ ਸਮਾਜ ਨੇ ਇਹਦੇ ਵਿੱਚ ਸਮਾਜ ਦੇ ਆਗੂਆਂ ਵਿੱਚ ਰੋਸ ਪਾਇਆ ਗਿਆ ਔਰ ਉਹਦੇ ਰੋਸ ਦੇ ਵਜੋਂ ਜਿਹੜਾ ਧਰਨਾ ਲਾਇਆ ਗਿਆ ਸੀ।
ਕੀ ਮੁੱਖ ਮੰਗਾਂ ਸੀ?
ਮੁੱਖ ਮੰਗਾਂ ਜੀ ਇਹ ਜਿਹੜੀਆਂ ਸਾਡੇ ਕੋਈ ਸਾਡੇ ਪਰਸਨਲ ਮੰਗਾਂ ਨਹੀਂ ਹੈ ਜੀ, ਸਮਾਜ ਦੇ ਜਿਹੜੇ ਲਟਕੇ ਗਏ ਕੰਮ ਆ, SC ST act ਦੇ ਜਿਹੜੀਆਂ ਦਰਖਾਸਤਾਂ ਸੀ, ਉਹਨਾਂ ਦੇ ਸਬੰਧ ਵਿੱਚ ਮੀਟਿੰਗ ਕਰਨੀ ਸੀ। ਅਸੀਂ ਸ਼ਨੀਵਾਰ ਨੂੰ ਅਸੀਂ ਨੋਟ ਕਰਾਇਆ ਹੋਇਆ ਸੀ ਵੀ ਅਸੀਂ 11 ਵਜੇ ਸਮਾਜ ਦੇ ਆਗੂ ਆ ਕੇ ਸੀਪੀ ਸਾਹਿਬ ਨਾਲ ਇਸ ਮਸਲਿਆਂ ਤੇ ਮੀਟਿੰਗ ਕਰਨਗੇ।
ਹੁਣ ਤੁਹਾਡੀ ਕਿਹਨਾਂ ਮੀਟਿੰਗ ਹੋਈ ਹੈ?
ਹੁਣ ਸਾਡੀ ਜਿਹੜੀ ਮੀਟਿੰਗ ਹੋਈ ਆ ਉੱਚ ਅਧਿਕਾਰੀਆਂ ਨਾਲ, ਔਰ ਉਹਨਾਂ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਸਮਾਜ ਦੇ ਜਿਹੜੇ ਕੰਮ ਹੈ ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਹਾਂਜੀ, ਜੈ ਵਾਲਮੀਕੀ ਜੀ। ਮੈਂ ਬਾਬਾ ਰਾਜ ਸਿੰਘ ਕੋਟਲਾ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ ਜਥੇਬੰਦੀ ਦਾ ਸੀਨੀਅਰ ਵਾਈਸ ਚੇਅਰਮੈਨ ਪੰਜਾਬ।
ਅੱਜ ਮੀਟਿੰਗ ਜਿਹੜੀ ਕੀਤੀ ਗਈ ਉਹਦੇ ਬਾਰੇ ਕੀ ਆ?
ਜੋ ਅੱਜ ਜਿਹੜੀ ਮੀਟਿੰਗ ਸੀ, ਅਸੀਂ ਸ਼ਨੀਵਾਰ ਨੂੰ ਜਿਹੜਾ ਆ ਮੈਸੇਜ ਲਾਇਆ ਸੀ ਇੰਟੈਲੀਜੈਂਸੀ ਨੂੰ ਕਿ ਅਸੀਂ ਸੀਪੀ ਸਾਹਿਬ ਦੇ ਨਾਲ ਜਿਹੜੀ ਆ ਕੁਝ ਮਸਲੇ ਜਿਹੜੇ ਸਾਡੇ ਪੈਂਡਿੰਗ ਚੱਲ ਰਹੇ ਆ ਸਮਾਜ ਦੇ, ਉਹਦੇ ਵਿੱਚ ਅਸੀਂ ਜਿਹੜੀ ਇੱਕ ਮੀਟਿੰਗ ਕਰਨੀ ਸੀਗੀ। ਉਸ ਮੀਟਿੰਗ ਕਰਨ ਵਾਸਤੇ ਠੀਕ ਰਾਈਟ ਅਸੀਂ ਜਿਹੜਾ ਕਮਿਸ਼ਨਰ ਦਫ਼ਤਰ ਅਸੀਂ 11 ਵਜੇ ਜਿਹੜੇ ਸਾਰੇ ਸਮਾਜਿਕ ਔਰ ਧਾਰਮਿਕ ਜਥੇਬੰਦੀਆਂ ਦੇ ਆਗੂ ਜਿਹੜੇ ਤੇ ਟਾਈਮ 11 ਵਜੇ ਪਹੁੰਚ ਗਏ ਸੀਗੇ। ਪਰ ਜਿਹੜੇ ਸੀਪੀ ਸਾਹਿਬ ਵੱਲੋਂ ਜਿਹੜਾ ਉਹਨਾਂ ਵੱਲੋਂ ਇੱਕ ਰੁਖ ਅਪਣਾਇਆ ਗਿਆ, ਉਹਨਾਂ ਨੇ ਜਿਹੜਾ ਸਮਾਜ ਨੂੰ ਮਿਲਣ ਤੋਂ ਇਨਕਾਰ ਕੀਤਾ ਔਰ ਸਮਾਜ ਨੂੰ ਜਿਹੜਾ ਮਜਬੂਰਨ ਜਿਹੜਾ ਧੁੱਪੇ ਸੀਪੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਬਹਿ ਕੇ ਨਾਅਰੇਬਾਜ਼ੀ ਔਰ ਧਰਨਾ ਪ੍ਰਦਰਸ਼ਨ ਜਿਹੜਾ ਉਹ ਕਰਨਾ ਪਿਆ। ਪਰ ਉਹਦੇ ਵਿੱਚ ਜਿਹੜੇ ਸੂਝਵਾਨ ਕੁਝ ਅਫਸਰ ਸੀਗੇ, ਜਿਨ੍ਹਾਂ ਉੱਚ ਅਧਿਕਾਰੀ, ਉਹਨਾਂ ਵੱਲੋਂ ਜਿਹੜਾ ਇਸ ਨੂੰ ਸ਼ਾਰਟ ਆਫ ਬਾਅਦ 'ਚ ਕੀਤਾ ਗਿਆ ਆ। ਹੁਣ ਇਸ ਟਾਈਮ ਜਿਹੜੀ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਜੀ, ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ, ਸੀਆਈਡੀ ਇੰਟੈਲੀਜੈਂਸੀ ਦੇ ਡੀ ਜਤਿੰਦਰ ਜੀ, ਉਹਨਾਂ ਦੇ ਨਾਲ ਔਰ ਆਪਣੇ ਡੀਸੀਪੀ ਜਿਹੜੇ ਮੰਡੇਰ ਸਾਹਿਬ, ਉਹਨਾਂ ਵੱਲੋਂ ਵੀ ਜਿਹੜੀ ਮੀਟਿੰਗ ਹੋਈ ਆ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਸਮਾਜ ਦੇ ਮਸਲਿਆਂ ਨੂੰ ਕੋਈ ਪੈਂਡਿੰਗ ਦੇ ਕੇ ਜਿਹੜੇ ਮਸਲੇ ਆ, ਉਹਨਾਂ ਨੇ ਸਮਾਂ ਦਿੱਤਾ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਜਿਹੜਾ ਹੱਲ ਕਰਾਂਗੇ।
ਠੀਕ ਹੈ। ਸਮਾਜ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਮੰਗਾਂ ਤੇ?
ਇਹਦੇ 'ਚ ਨਾ ਇੱਕ ਪਰਮਜੀਤ ਸਿੰਘ ਨੇ, ਜਿਨ੍ਹਾਂ ਦੇ ਬੇਟੇ ਦੇ ਉੱਤੇ ਗੜ੍ਹਦੀਵਾਲ 363 ਛੜ ਦਾ ਪਰਚਾ ਦਰਜ ਹੋਇਆ। ਉਸ ਲੜਕੀ ਦੇ ਮੈਟਰ 'ਚ ਉਹਦੇ ਨਾਲ ਵੀ ਕੋਈ ਇੱਥੇ ਅੰਮ੍ਰਿਤਸਰ ਸ਼ਹਿਰ 'ਚ ਮਿਸਬਿਹੇਵ ਹੋਇਆ ਤੇ ਉਹਦੇ ਬਾਰੇ ਉਹਨੇ ਐਪਲੀਕੇਸ਼ਨਾਂ ਦਿੱਤੀਆਂ ਸੀ। ਉਹਦੇ ਸਬੰਧ 'ਚ ਉਹ ਉਸ ਐਪਲੀਕੇਸ਼ਨ ਤੇ ਕਾਰਵਾਈ ਕਰਾਉਣੀ ਚਾਹੁੰਦੇ ਆ, ਜਿਹਦੇ ਸਬੰਧ ਵਿੱਚ ਅੱਜ ਉਹਨਾਂ ਨੂੰ ਦੱਸਿਆ ਕਿ ਪਹਿਲੀਆਂ ਐਪਲੀਕੇਸ਼ਨਾਂ ਉਹਨਾਂ ਦੀਆਂ ਫਾਈਲ ਹੋ ਚੁੱਕੀਆਂ ਨੇ ਤੇ ਜਿਹੜੀ then ਉਹਦੀ ਜਿਹੜੀ ਆ ਨਵੀਂ ਐਪਲੀਕੇਸ਼ਨ ਦੇ ਉੱਤੇ ਮਾਨਯੋਗ ਡੀਸੀਪੀ ਸਾਹਿਬ ਨੂੰ ਉਹਨਾਂ ਨੂੰ ਮਿਲਾਇਆ ਵਾ ਤੇ ਉਹਦੇ ਉੱਤੇ ਜਿਹੜੀ ਆ ਉਹ ਜਿਹੜੀ ਕਾਰਵਾਈ ਜਿਹੜੀ ਆ ਉਹ ਮਾਰਕ ਅਫਸਰ ਨੂੰ ਕਰਨਗੇ ਤੇ ਉਸ ਅਫਸਰ ਵੱਲੋਂ ਅੱਗੇ ਕਾਰਵਾਈ ਕੀਤੀ ਜਾਵੇਗੀ।